ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇੱਧਰ ਏਰੀਏ ਬਸੀ ਪਠਾਣਾ ਦੇ ਵਿੱਚ ਨਾ ਬਾਰਸ ਪੈਣੀ ਸ਼ੁਰੂ ਹੋ ਗਈ ਹੈ ਭਰਾਵੋ। ਹਾਲੇ ਕਣਕਾਂ ਦਾ ਕੰਮ ਕਾਫੀ ਵੱਡੇ ਪੱਧਰ 'ਤੇ ਹਾਲੇ ਖੜ੍ਹਾ ਇੱਥੇ, ਅਤੇ ਬਾਰਸ ਆ ਜਿਹੜੀ ਤੁਸੀਂ ਦੇਖ ਸਕਦੇ ਆ, ਉੱਪਰ ਬੱਦਲ ਆ ਜਿਹੜੇ, ਇਹ ਕਿਵੇਂ ਬੱਦਲਬਾਈ ਹੋਈ ਵੀ ਹੈ, ਅਤੇ ਕਣਕ ਆ ਜਿਹੜੀ ਇਹ ਹਾਲੇ ਵੱਡੇ ਪੱਧਰ 'ਤੇ ਉੱਥੇ ਇਹ ਖੜ੍ਹੀ ਹੈ। ਤੁਹਾਨੂੰ ਮੈਂ ਤਸਵੀਰਾਂ ਜਿਹੜੀਆਂ ਇਹ ਦਿਖਾ ਰਿਹਾ। ਬਾਰਿਸ਼ ਵੀ ਇੱਥੇ ਥੋੜ੍ਹੀ ਥੋੜ੍ਹੀ ਪੈਣ ਲੱਗ ਗਈ ਅਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ ਤੁਸੀਂ ਦੇਖ ਸਕਦੇ ਆ। ਕੰਬਾਈਨਾਂ ਜਿਹੜੀਆਂ ਇਹ ਨਰਮਾਈ ਹੋਈ ਜਾਂਦੀ ਹੈ। ਜਦ ਇੱਧਰਲੇ ਪਾਸਾ ਵੀ ਏਰੀਆ ਦੂਰ ਤੱਕ ਤੁਹਾਨੂੰ ਦਿਖੂਗਾ ਨਾ, ਮੈਂ ਤੁਹਾਨੂੰ ਉਹੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਧਰਲਾ ਪਾਸਾ ਏਰੀਆ ਵੀ ਸਾਰਾ ਹਾਲੇ ਤਕਰੀਬਨ ਬਹੁਤ ਵੱਡੇ ਪੱਧਰ 'ਤੇ ਹਾਲੇ ਕਣਕ ਇਹ ਵੱਢਣੇ ਵੀ ਖੜ੍ਹੀ ਹੈ। ਬੱਦਲ ਆ ਜਿਹੜਾ ਪੂਰਾ ਐਨ ਫੁੱਲ ਬਟਾ ਫੁੱਲ ਬਣਿਆ ਵਾ ਅਤੇ ਬਾਰਿਸ਼ ਜਿਹੜੀ ਇਹ ਪੈਣ ਲੱਗ ਗਈ। ਇੱਧਰ ਤੇ ਪਾਸੇ ਵੀ ਤੁਸੀਂ ਦੇਖ ਸਕਦੇ ਆ ਸਾਹਮਣੇ ਬਹੁਤ ਕਣਕ ਹਾਲੇ ਤਕਰੀਬਨ ਪੱਚੀ ਕੁ ਪਰਸੈਂਟ ਏਰੀਆ ਹਾਲੇ ਵੱਢ ਹੋਇਆ, ਬਾਕੀ ਏਰੀਆ ਹਾਲੇ ਕਣਕ ਦਾ ਇੱਥੇ ਖੜ੍ਹਾ ਹੀ ਹੈ ਆਲੇ ਦੁਆਲੇ ਸਾਰੇ। ਅਤੇ ਉੱਪਰ ਤੇ ਬਾਰਿਸ਼ ਵੀ ਥੋੜ੍ਹੀ ਥੋੜ੍ਹੀ ਜਿਹੜੀ ਇਹ ਪੈਣ ਲੱਗ ਗਈ, ਕਣੀਆਂ ਜਿਹੜੀਆਂ ਇਹ ਪੈ ਰਹੀਆਂ ਹਨ। ਤੁਹਾਡੇ ਏਰੀਏ ਜਿਹੜੇ ਜਿੱਥੇ ਜਿੱਥੇ ਵੀ ਹੈਗੇ ਆ ਪੰਜਾਬ ਜਾਂ ਹਰਿਆਣਾ, ਹੋਰ ਭਾਰਤ ਦੇ ਵਿੱਚ ਕਿੱਥੇ ਕਿੱਥੇ ਬਾਰਿਸ਼ ਆ ਜਿਹੜੀ ਇਹ ਪੈ ਰਹੀ ਹੈ, ਤੁਸੀਂ ਦੱਸਣਾ। ਤੁਹਾਨੂੰ ਅਸੀਂ ਜ਼ੂਮ ਕਰਕੇ ਨੇੜੇ ਹੋ ਕੇ ਦਿਖਾ ਦਿੰਦੇ ਹਾਂ ਫੋਟੋਆਂ। ਆਹ ਦੇਖ ਲਓ ਹਾਲੇ ਕਿੰਨੀ ਹਾਲੇ ਕਣਕ ਇਹ ਏਰੀਆ ਜਿਹੜਾ ਇਹ ਹਾਲੇ ਬਿਲਕੁਲ ਵੱਢਣੇ ਨੂੰ ਜਿਹੜੀ ਕਣਕ ਇਹ ਖੜ੍ਹੀ ਆ। ਹਾਲੇ ਤਕਰੀਬਨ ਪੱਚੀ ਕੁ ਪਰਸੈਂਟ ਹਾਲੇ ਏਰੀਆ ਇੱਥੇ ਵੱਢ ਹੋਇਆ ਕਣਕ ਦਾ, ਬਾਕੀ ਹਾਲੇ ਖੜ੍ਹੀ ਆ, ਪੂਰੀ ਪੱਕੀ ਹੋਈ ਹੈ। ਉੱਪਰ ਤੇ ਮੌਸਮ ਜਦ ਬਿਲਕੁਲ ਸਾਫ਼ ਹੋਊਗੀ ਫਿਰ ਕਣਕ ਇਹ ਵੱਢੀ ਜਾਣੀ ਹੈ। ਉਰੇ ਬਾਰਿਸ਼ ਵੀ ਜਿਹੜੀ ਇਹ ਪੈ ਰਹੀ ਆ, ਤੁਸੀਂ ਦੇਖ ਸਕਦੇ ਆ ਕਿੰਨੇ ਵੱਡੇ ਪੱਧਰ 'ਤੇ ਇਹ ਕਣਕ ਜਿਹੜੀ ਹਾਲੇ ਇਹ ਏਰੀਆ ਕਣਕ ਦਾ ਹਾਲੇ ਵੱਢਣੇ ਨੂੰ ਇੱਥੇ ਖੜ੍ਹਾ ਹੈ, ਬਹੁਤ ਦੂਰ ਤੱਕ ਹੈ ਇਹ। ਤਕਰੀਬਨ ਇੱਥੇ ਤੇ ਆਪਾਂ ਅੰਦਾਜ਼ਾ ਲਾਈਏ, ਬਸੀ ਪਠਾਣਾ ਦੇਖ ਲਓ, ਇੱਥੇ ਤੇ ਕਾਫੀ ਕਈ ਕਿਲੋਮੀਟਰ ਪੈ ਜਾਂਦੀ ਹੈ। ਇੱਕਣਾ ਏਰੀਆ ਸਾਰਾ ਹੀ ਖੜ੍ਹਾ ਹੀ ਆ ਵੱਢਣੇ ਨੂੰ ਹਾਲੇ। ਬਾਰਿਸ਼ ਇੱਥੇ ਜਿਹੜੀ ਕਿ ਪੈਣੀ ਵੀ ਸ਼ੁਰੂ ਹੋਈ ਆ, ਕਣੀਆਂ ਪੈਣੀਆਂ ਸ਼ੁਰੂ ਹੋਈਆਂ, ਅਸੀਂ ਦੇਖ ਸਕਦੇ ਹਾਂ।
ਕਿਵੇਂ ਕਣਕ ਜਿਹੜੀ ਪੱਕੀ ਖੜ੍ਹੀ ਹੈ ਕਿਸਾਨਾਂ ਦੀ, ਉੱਪਰ ਤੇ ਬੱਦਲਵਾਈ ਵੀ ਬਹੁਤ ਜ਼ਿਆਦਾ ਬਣੀ ਵੀ ਹੈ। ਪਰਮਾਤਮਾ ਭਲੀ ਕਰੇ, ਹਰ ਇੱਕ ਕਿਸਾਨਾਂ ਦੇ ਘਰਾਂ ਦੇ ਵਿੱਚ ਦਾਣੇ ਆ ਜਾਣ। ਇਹ ਅਰਦਾਸ ਆ ਵਾਹਿਗੁਰੂ ਦੇ ਅੱਗੇ, ਤੁਸੀਂ ਵੀ ਅਰਦਾਸ ਕਰੋ ਇਸ ਵਾਰ ਪਾਤਸ਼ਾਹ ਕਿਰਪਾ ਕਰ, ਨਜ਼ਰ ਕਰ ਆਪਣੀ, ਹਰ ਇੱਕ ਦੇ ਘਰ ਦੇ ਵਿੱਚ ਦਾਣਾ ਜੋ ਆ ਜਾਵੇ। ਇਹੀ ਬੇਨਤੀ ਅਕਾਲ ਪੁਰਖ ਦੇ ਅੱਗੇ, ਪਾਤਸ਼ਾਹ ਕਿਰਪਾ ਕਰੀ, ਨਜ਼ਰ ਕਰੀ ਆਪਣੀ, ਪਰਮੇਸ਼ਰ ਕਿਰਪਾ ਕਰ। ਕਣਕ ਆ ਜਿਹੜੀ ਕਿਸਾਨਾਂ ਦੀ ਵੱਢੀ ਜਾਵੇ ਵੱਡੇ ਪੱਧਰ 'ਤੇ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਸਵੀਰਾਂ ਕਣਕ ਦੀਆਂ, ਕਿਹੜੇ ਕਿਹੜੇ ਏਰੀਏ ਦੇ ਵਿੱਚ ਹਾਲੇ ਕਣਕ ਵੱਢਣੀ ਇਸ ਤਰ੍ਹਾਂ ਇਹ ਖੜ੍ਹੀ ਆ। ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਹੈ ਕਿੱਥੇ ਕਿੱਥੇ ਕਣਕ ਜਿਹੜੀ ਵੱਢ ਚੁੱਕੀ ਹੈ, ਕਿੱਥੇ ਕਿੱਥੇ ਬਾਰਿਸ਼ ਜਿਹੜਾ ਮੀਂਹ ਜਿਹੜਾ ਪੈ ਰਿਹਾ ਹੈ, ਇਹਦੇ ਬਾਰੇ ਤੁਸੀਂ ਸਾਨੂੰ ਸਾਰੀ ਗੱਲ ਆਪਣੀ ਕਮੈਂਟਾਂ ਦੇ ਵਿੱਚ ਦੱਸਣੀ ਹੈ। ਦੇਖ ਲਓ, ਜਿੱਧਰ ਤੁਸੀਂ ਨਿਗਾਹ ਮਾਰਦੇ ਆ, ਹਰ ਇੱਕ ਪਾਸੇ ਕਣਕ ਆ ਜਿਹੜੀ ਇਹ ਵੱਢਣੇ ਨੂੰ ਜਿਹੜੀ ਹਾਲੇ ਇਹ ਰਹਿੰਦੀ ਆ, ਹਾਲੇ ਕੰਪੈਨਾਂ ਚੱਲ ਰਹੀਆਂ ਕਿਉਂਕਿ ਬਾਰਿਸ਼ ਵੀ ਉੱਪਰ ਤੇ ਪੈ ਰਹੀ ਹੈ। ਇਹ ਸਾਰੀ ਤਸਵੀਰ ਤੁਹਾਨੂੰ ਮੈਂ ਦਿਖਾ ਸਾਂਝੀ ਕਰ ਰਿਹਾ। ਹੁਣ ਤੁਹਾਨੂੰ ਇਸ ਪਾਸੇ ਦੀ ਵੀ ਅਸੀਂ ਤਸਵੀਰਾਂ ਤੁਹਾਡੀਆਂ ਨਾਲ ਸਾਂਝੀ ਕਰ ਰਹੇ ਹਾਂ ਕਣਕ ਦੀਆਂ। ਇੱਧਰਲਾ ਪਾਸਾ ਵੀ ਜਿਹੜਾ ਇਹ ਬੜੇ ਵੱਡ ਪੱਧਰ 'ਤੇ ਵੱਢਣੇ ਨੂੰ ਹਾਲੇ ਕਣਕ ਜਿਹੜੀ ਇਹ ਰਹਿੰਦੀ ਹੈ। ਇਹ ਵੀ ਵੱਡਾ ਏਰੀਆ ਹਾਲੇ ਵੱਢਣੇ ਨੂੰ ਰਹਿ ਰਿਹਾ। ਇੰਨੀ ਬਾਰਿਸ਼ ਹੈ ਜਿਹੜੀ ਉਹ ਹੌਲੀ ਹੌਲੀ ਪੈਣੀ ਸ਼ੁਰੂ ਹੋ ਗਈ ਹੈ ਇੱਥੇ। ਸਾਡਾ ਬਲਾਕ ਬਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਇੰਨੀ ਕਣਕ ਜਿਹੜੀ ਹਾਲੇ ਵੱਢਣੀ ਨੂੰ ਸਾਨੂੰ ਰਹਿੰਦੀ ਹੈ। ਤਸਵੀਰਾਂ ਤੁਹਾਡੇ ਕੋਲ ਅਸੀਂ ਸਾਂਝੀਆਂ ਕਰ ਰਹੇ ਹਾਂ ਸਾਰੀਆਂ ਹੀ, ਇਹ ਸਾਰੇ ਏਰੀਏ ਦੀਆਂ। ਸਾਨੂੰ ਕਮੈਂਟਾਂ 'ਚ ਦੱਸਣਾ ਕਿੱਥੇ ਕਿੱਥੇ ਤੁਹਾਡੀ ਇਹ ਕਣਕ ਜਿਹੜੀ ਹਾਲੇ ਵੱਢਣੀ ਰਹਿੰਦੀ ਹੈ। ਇਹ ਪਾਸਾ ਵੀ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ ਕਿਸ ਤਰ੍ਹਾਂ ਇਹ ਕਣਕ ਹਾਲੇ ਵੱਢਣੀ ਨੂੰ ਕਿਸਾਨਾਂ ਦੀ ਇੱਥੇ ਪਈ ਹੈ। ਬਾਰਿਸ਼ ਵੀ ਸ਼ੁਰੂ ਹੋ ਗਈ, ਹਵਾ ਵੀ ਜੋ ਕਿ ਚੱਲਣ ਲੱਗ ਗਈ ਹੈ, ਹਵਾ ਵੀ ਤੇਜ਼ ਹੋ ਚੁੱਕੀ ਹੈ, ਹਵਾਵਾਂ ਵੀ ਤੇਜ਼ ਚੁੱਕੀ ਹਨ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।